ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆ ਸਾਡੇ ਚੈਨਲ ਦੇ ਵਿੱਚ। ਅੱਜ ਆਪਾਂ ਘਰ ਦੇ ਵਿੱਚ ਅੰਬਾਂ ਦਾ ਸ਼ਰਬਤ ਤਿਆਰ ਕਰਾਂਗੇ ਤੇ ਕੱਚੀਆਂ ਅੰਬੀਆਂ ਲੈ ਕੇ ਆਪਾਂ ਇਹ ਸ਼ਰਬਤ ਬਣਾਵਾਂਗੇ। ਜੇਕਰ ਤੁਸੀਂ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਰਿਕਵੈਸਟ ਹੈ ਜੀ, ਤੁਸੀਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਹੀ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ। ਇੱਥੇ ਆਪਾਂ ਅੰਬੀਆਂ ਲੈ ਲਈਆਂ ਜੀ। ਅੰਬੀਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਸਾਫ਼ ਪਾਣੀ ਦੇ ਨਾਲ ਧੋ ਲਿਆ ਸੀ ਦੋ ਤਿੰਨ ਵਾਰ। ਇੱਥੇ ਆਪਾਂ ਕੁੱਕਰ ਲੈ ਲਿਆ, ਕੁੱਕਰ ਦੇ ਵਿੱਚ ਆਪਾਂ ਅੰਬੀਆਂ ਪਾਵਾਂਗੇ ਤੇ ਅੰਬੀਆਂ ਕੁੱਕਰ ਦੇ ਵਿੱਚ ਪਾ ਕੇ ਆਪਾਂ ਪਾਣੀ ਪਾ ਦਾਂਗੇ। ਪਾਣੀ ਦੇ ਵਿੱਚ ਆਪਣੀਆਂ ਅੰਬੀਆਂ ਡਿੱਪ ਹੋ ਜਾਣ ਤੇ ਆਪਾਂ ਇਹਨਾਂ ਨੂੰ ਡੁਬੋ ਲੈਣਾ ਪਾਣੀ ਦੇ ਵਿੱਚ ਚੰਗੇ ਤਰੀਕੇ ਦੇ ਨਾਲ, ਤੇ ਫਿਰ ਆਪਾਂ ਢੱਕ ਕੇ ਇਹਨਾਂ ਨੂੰ ਦੋ ਸੀਟੀਆਂ ਆਉਣ ਤੇ ਪਕਾਵਾਂਗੇ, ਦੋ ਜਾਂ ਤਿੰਨ। ਤੇ ਇੱਥੇ ਜੀ ਮੈਂ ਪਕਾ ਲਈਆਂ ਸੀ ਅੰਬੀਆਂ ਨੂੰ, ਆਪਾਂ ਬਾਹਰ ਕੱਢ ਲਿਆ। ਥੋੜ੍ਹੇ ਜਿਹੇ ਮੈਂ ਠੰਡੇ ਪਾਣੀ ਦੇ ਵਿੱਚ ਰੱਖ ਲਿਆ ਸੀ 2 ਕੁ ਮਿੰਟ, ਤੇ ਇਹਨਾਂ ਨੂੰ ਗਰਮ ਬਹੁਤ ਜ਼ਿਆਦਾ ਸੀ ਤੇ ਠੰਡੀਆਂ ਕਰਕੇ ਹੀ ਲੈਣਾ ਤੁਸੀਂ। ਤੇ ਹੁਣ ਆਪਾਂ ਕੱਟ ਕੇ ਇਹਨਾਂ ਦਾ ਪਲਪ ਅਲੱਗ ਕਰ ਲਾਂਗੇ ਚਮਚ ਦੀ ਮਦਦ ਦੇ ਨਾਲ। ਇੱਥੇ ਮੈਂ ਪਲਪ ਇਹਨਾਂ ਦਾ ਅਲੱਗ ਉਤਾਰ ਰਹੀ ਹਾਂ। ਤੁਸੀਂ ਦੇਖ ਸਕਦੇ ਹੋ, ਥੋੜ੍ਹੀਆਂ ਜਿਹੀਆਂ ਅੰਬੀਆਂ ਗਰਮ ਸੀ, ਮੇਰੇ ਹੱਥ ਨੂੰ ਲੱਗ ਰਹੀਆਂ ਸੀ, ਤੇ ਤੁਸੀਂ ਜਮਾਂ ਠੰਡੀਆਂ ਕਰਕੇ ਲੈਣੀਆਂ। ਤੇ ਇੱਥੇ ਇਸ ਤਰੀਕੇ ਨਾਲ ਅੰਬ ਦੇ ਦੇਖੋ ਵਿਚਾਲੋਂ ਦੀ ਚੀਰ ਪੈ ਗਿਆ ਸੀ ਤੇ ਚੰਗੇ ਤਰੀਕੇ ਨਾਲ ਪੱਕ ਗਿਆ ਸੀ। ਤੇ ਹੁਣ ਆਪਾਂ ਇੱਥੇ ਆਪਾਂ ਅੰਬੀਆਂ ਦਾ ਪਲਪ ਨੂੰ ਚੰਗੇ ਤਰੀਕੇ ਦੇ ਨਾਲ ਲਾਹ ਲਾਂਗੇ ਜੀ। ਤੁਸੀਂ ਦੇਖ ਸਕਦੇ ਹੋ, ਕੱਚੇ ਅੰਬਾਂ ਦਾ ਆਪਾਂ ਸਾਰਾ ਇਹ ਗੁੱਦਾ ਉਤਾਰ ਕੇ ਇੱਕ ਪਲੇਟ ਦੇ ਵਿੱਚ ਕੱਢ ਲੈਣਾ ਗਾ। ਤੇ ਜਿੰਨਾ ਵੀ ਆਪਣਾ ਇਹ ਪਲਪ ਹੋਊਗਾ, ਆਪਾਂ ਸਾਰੇ ਨੂੰ ਚੰਗੇ ਤਰੀਕੇ ਨਾਲ ਕੱਢ ਲੈਣਾ ਗਾ, ਠੰਡਾ ਕਰ ਲੈਣਾ ਤੇ ਗਰਮ ਨਹੀਂ ਮਿਕਸੀ ਦੇ ਵਿੱਚ ਪਾਉਣਾ ਤੇ ਇਹਨੂੰ ਚਿਲਡ ਕਰਕੇ ਹੀ ਪਾਉਣਾ। ਤੇ ਦੇਖੋ, ਆਸਾਨੀ ਨਾਲ ਚਮਚ ਦੀ ਮਦਦ ਨਾਲ ਇਹ ਪਲਪ ਲਹਿ ਜਾਂਦਾ ਗਾ, ਕੋਈ ਬਹੁਤਾ ਔਖਾ ਵੀ ਨਹੀਂ ਹੈਗਾ ਵੀ ਲਾਹੁਣਾ। ਇੱਥੇ ਮੈਂ ਸਾਰੇ ਪਲਪ ਨੂੰ ਲਾਹ ਲਿਆ, ਸਾਰੀਆਂ ਅੰਬਾਂ ਦੇ, ਕੱਚੇ ਅੰਬਾਂ ਦੇ ਪਲਪ ਨੂੰ ਉਤਾਰ ਲਿਆ ਤੇ ਹੁਣ ਇੱਕ ਮਿਕਸੀ ਵਾਲਾ ਜੱਗ ਲੈ ਲਿਆ ਤੇ ਉਹਦੇ ਵਿੱਚ ਪਾ ਲਿਆ। ਤੁਸੀਂ ਦੇਖ ਸਕਦੇ ਹੋ, ਛੋਟਾ ਆਪਾਂ ਜੱਗ ਲੈਣਾ, ਤੁਸੀਂ ਵੱਡਾ ਵੀ ਲੈ ਸਕਦੇ ਹੋ, ਜਿੱਦਾਂ ਤੁਹਾਨੂੰ ਠੀਕ ਲੱਗੇ। ਜੇਕਰ ਤੁਹਾਡੇ ਕੋਲ ਅੰਬ ਜ਼ਿਆਦਾ ਤੇ ਥੋੜ੍ਹੇ ਜਿਹੇ ਪੁਦੀਨੇ ਦੀਆਂ ਪੱਤੀਆਂ, 1 ਚਮਚ ਚਿੱਟਾ ਨਮਕ, ਵਾਈਟ ਨਮਕ ਪਾਇਆ ਤੇ ਅੱਧਾ ਚਮਚ ਆਪਾਂ ਜੀਰਾ ਭੁੰਨਿਆ ਹੋਇਆ ਪਾਊਡਰ, ਜੀਰੇ ਦਾ ਮੈਂ ਤਵੇ ਤੇ ਰੋਸਟ ਕਰਕੇ ਫਿਰ ਇਹਦਾ ਪਾਊਡਰ ਬਣਾ ਲਿਆ ਸੀ। ਤੇ 1 ਚਮਚ ਆਪਾਂ ਪਾਵਾਂਗੇ ਕਾਲਾ ਨਮਕ, ਤੇ ਮੈਂ ਫੁੱਲ 1 ਚਮਚ ਪਾਇਆ ਕਾਲਾ ਨਮਕ। ਕਾਲਾ ਨਮਕ ਆਪਾਂ ਜ਼ਿਆਦਾ ਰੱਖਾਂਗੇ। ਤੇ ਨਾਲ ਹੀ ਆਪਾਂ ਪਾਈਏ ਜੀ ਕਾਲੀਆਂ ਮਿਰਚਾਂ ਦਰਦੜੀਆਂ ਜਿਹੀਆਂ ਕੁੱਟੀਆਂ ਹੋਈਆਂ ਥੋੜ੍ਹੀਆਂ ਜਿਹੀਆਂ, ਤੇ ਹੁਣ ਆਪਾਂ ਗ੍ਰਾਈਂਡ ਕਰ ਲਾਂਗੇ। ਇੱਥੇ ਲੈਤੀਆਂ ਜੀ ਆਪਾਂ ਚੀਨੀ। ਚੀਨੀ ਮੈਂ 1 ਕੱਪ ਲੈਤੀ ਹੈ, ਤੁਸੀਂ ਆਪਦੇ ਟੇਸਟ ਅਨੁਸਾਰ ਲੈਣੀ ਆ, ਜਿੰਨੀ ਵੱਧ ਘੱਟ ਲੈ ਸਕਦੇ ਹੋ। ਤੇ 1 ਕੱਪ ਆਪਾਂ ਪਾਣੀ ਲੈਣਾ, ਚੀਨੀ ਨੂੰ ਆਪਾਂ ਮੈਲਟ ਕਰਨ ਲੈਣਾ।
ਚੀਨੀ ਨੂੰ ਆਪਾਂ ਮੈਲਟ ਕਰਨਾ ਜੀ ਸੇਕ ਤੇ, ਤੇ ਆਪਾਂ ਲੋ ਫਲੇਮ ਤੇ ਵੀ ਕਰ ਸਕਦੇ ਹਾਂ, ਥੋੜ੍ਹੀ ਜਿਹੀ ਹਾਈ ਫਲੇਮ ਤੇ ਜ਼ਿਆਦਾ ਪਹਿਲਾਂ ਪਿਘਲਾ ਸਕਦੇ ਹਾਂ ਤੇ ਚਮਚ ਆਪਾਂ ਲਗਾਤਾਰ ਹਿਲਾਉਂਦੇ ਰਹਿਣਾ। ਦੇਖੋ, ਆਪਣੀ ਚੀਨੀ ਮੈਲਟ ਹੋ ਕੇ ਉਬਲਣੀ ਸ਼ੁਰੂ ਹੋ ਗਈ। ਜਦੋਂ ਇਹ ਉਬਲਣੀ ਸ਼ੁਰੂ ਹੋ ਗਈ ਤੇ ਉਦੋਂ ਆਪਾਂ ਆਹ ਦੇਖੋ ਪੇਸਟ ਆਪਾਂ ਬਣਾ ਕੇ ਰੱਖ ਲਿਆ ਸੀ ਤੇ ਇਹ ਪੇਸਟ ਨੂੰ ਆਪਾਂ ਵਿੱਚ ਐਡ ਕਰਾਂਗੇ ਚੀਨੀ ਦੇ, ਤੇ ਆਪਣਾ ਜਿਹੜਾ ਪਾਣੀ ਬਣਾਉਣ ਵਾਸਤੇ ਇਹ ਰੈਡੀ ਹੋ ਜਾਊਗਾ। ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਲਾਂਗੇ ਸਾਰੀ ਚੀਨੀ ਦੇ ਵਿੱਚ। ਦੇਖੋ, ਤੁਸੀਂ ਦੇਖ ਸਕਦੇ ਹੋ, ਆਪਾਂ ਸਾਰਾ ਜਿਹੜਾ ਪੇਸਟ ਰਗੜਿਆ ਸੀਗਾ ਹੈ ਨਾ, ਫੈਨ ਜਿਹਾ ਕੀਤਾ ਹੋਇਆ ਸੀ, ਇਹਨੂੰ ਆਪਾਂ ਇਹਦੇ ਵਿੱਚ ਪਾ ਲਿਆ, ਮੈਲਟ ਕਰ ਲਿਆ। ਚੀਨੀ ਦੇ ਵਿੱਚ ਆਪਾਂ ਚੰਗੇ ਤਰੀਕੇ ਨਾਲ ਘੋਲ ਲਾਂਗੇ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਮ ਹੀ ਪਕਾਉਣਾ, ਇੱਕ ਜਾਂ ਅੱਧਾ ਮਿੰਟ ਬਸ, ਬਹੁਤਾ ਜ਼ਿਆਦਾ ਟਾਈਮ ਨਹੀਂ ਪਕਾਉਣਾ। ਦੇਖੋ, ਇੱਥੇ ਪੱਕ ਕੇ ਗਾੜ੍ਹਾ ਹੋ ਗਿਆ ਤੇ ਇਹਨੂੰ ਆਪਾਂ ਕਿਸੇ ਵੀ ਕੰਚ ਦੇ ਕੰਟੇਨਰ ਦੇ ਵਿੱਚੋਂ ਸਟੋਰ ਕਰ ਸਕਦੇ ਹਾਂ। ਤੁਸੀਂ ਬੋਤਲ ਲੈ ਸਕਦੇ ਹੋ ਕੰਚ ਦੀ, ਜੋ ਵੀ ਤੁਹਾਡੇ ਕੋਲ ਕੰਟੇਨਰ ਹੋਇਆ, ਉਹ ਤੁਸੀਂ ਉਹਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ ਉਹਨੂੰ 6-7 ਮਹੀਨਿਆਂ ਦੇ ਲਈ। ਤੁਸੀਂ ਤੁਰੰਤ ਬਣਾ ਕੇ ਵੀ ਪੀ ਸਕਦੇ ਹੋ, ਤੁਹਾਨੂੰ ਇਹ ਮਿਸ਼ਰਣ ਬਣਾਉਣ ਦੀ ਲੋੜ ਨਹੀਂ। ਫਿਰ ਤੁਸੀਂ ਚੀਨੀ ਇਕੱਲੀ ਪਾ ਕੇ ਗ੍ਰਾਈਂਡ ਕਰ ਸਕਦੇ ਹੋ। ਇੱਥੇ ਜੀ ਆਪਾਂ ਸਟੋਰ ਕਰਕੇ ਰੱਖ ਲਈ। ਇੱਥੇ ਆਪਾਂ ਚਿਲਡ ਪਾਣੀ ਲੈਤਾ, ਬਿਲਕੁਲ ਠੰਡਾ ਠੰਡਾ ਫਰਿੱਜ ਵਾਲਾ ਪਾਣੀ ਲੈਣਾ, ਕਿਉਂਕਿ ਆਪਾਂ ਸ਼ਰਬਤ ਬਣਾਵਾਂਗੇ। ਇੱਥੇ ਮੈਂ ਇੱਕ ਚਮਚਾ ਵੱਡਾ ਭਰ ਕੇ ਦੇਖੋ ਪਾ ਲਿਆ ਮਿਸ਼ਰਣ ਦਾ, ਤੇ ਹੁਣ ਆਪਾਂ ਥੋੜ੍ਹਾ ਜਿਹਾ ਹੋਰ ਪਾਇਆ ਤੇ ਇਹਨੂੰ ਆਪਾਂ ਪਾਣੀ ਦੇ ਵਿੱਚ ਘੋਲ ਲਵਾਂਗੇ ਚੰਗੇ ਤਰੀਕੇ ਦੇ ਨਾਲ। ਆਪਾਂ ਵਿਸਕਰ ਲੈ ਲਿਆ, ਵਿਸਕਰ ਦੇ ਨਾਲ ਆਪਾਂ ਘੋਲ ਲਾਂਗੇ। ਹੁਣ ਜੀ ਆਪਾਂ ਵਿਸਕਰ ਦੀ ਮਦਦ ਦੇ ਨਾਲ ਚੰਗੇ ਤਰੀਕੇ ਨਾਲ ਘੋਲ ਲਾਂਗੇ। ਦੇਖੋ, ਆਪਣਾ ਸ਼ਰਬਤ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਤੇ ਇੱਥੇ ਆਈਸ ਕਿਊਬ ਆਪਾਂ ਐਡ ਕਰ ਦਾਂਗੇ, ਤੁਸੀਂ ਜਿੰਨੇ ਮਰਜ਼ੀ ਐਡ ਕਰ ਸਕਦੇ ਹੋ, ਜਿੰਨਾ ਤੁਹਾਨੂੰ ਜ਼ਰੂਰਤ ਹੋਈ। ਇੱਕ ਚਮਚਾ ਆਪਾਂ ਕਾਲਾ ਨਮਕ ਲੈਤਾ ਤੇ ਇੱਥੇ ਆਪਾਂ ਥੋੜ੍ਹੀ ਜਿਹੀ ਕਸੂਰੀ ਲਾਲ ਮੇਥੀ, ਸੌਰੀ, ਲਾਲ ਮਿਰਚ ਲਵਾਂਗੇ ਤੇ ਇਹਨੂੰ ਆਪਾਂ ਐਡ ਕਰਕੇ ਤੇ ਮਿਕਸ ਕਰ ਲਾਂਗੇ। ਮਿਕਸ ਕਰਕੇ ਆਪਾਂ ਤੇ ਆਪਣੇ ਗਲਾਸਾਂ ਦੇ ਉੱਤੇ ਲਗਾਵਾਂਗੇ। ਇੱਥੇ ਜੀ ਮੈਂ ਇੱਕ ਨਿੰਬੂ ਕੱਟ ਕੇ ਲੈ ਲਿਆ ਅੱਧਾ, ਤੇ ਇਸ ਤਰੀਕੇ ਨਾਲ ਆਪਾਂ ਗਲਾਸਾਂ ਦੀਆਂ ਕਿਨਾਰੀਆਂ ਤੇ ਲਾ ਕੇ ਇਹਨੂੰ ਡੈਕੋਰੇਟ ਕਰਾਂਗੇ। ਤੇ ਆਪਣਾ ਸਰਬਤ ਆ ਜਿਹੜਾ ਇਹ ਗਲਾਸਾਂ ਦੇ ਵਿੱਚ ਜਦੋਂ ਸਰਵ ਕਰਾਂਗੇ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗੂਗਾ, ਕਿਉਂਕਿ ਡੈਕੋਰੇਟ ਕੀਤੇ ਹੋਏ ਗਲਾਸ ਜ਼ਿਆਦਾ ਸੋਹਣੇ ਲੱਗਦੇ ਆ। ਇਸੇ ਤਰੀਕੇ ਨਾਲ ਮੈਂ ਦੂਜੇ ਗਲਾਸ ਦੇ ਵਿੱਚ ਲਗਾ ਲੂੰਗੀ।
ਆਪਾਂ ਸਾਰੇ ਗਲਾਸਾਂ ਦੇ ਵਿੱਚ ਇਸੇ ਤਰੀਕੇ ਨਾਲ ਲਗਾ ਲਾਂਗੇ ਤੇ ਜਿਹੜਾ ਇਹ ਬਚ ਗਿਆ, ਆਪਾਂ ਇੱਕ ਅਲੱਗ ਬਰਤਨ ਦੇ ਵਿੱਚ ਕੱਢ ਕੇ ਸਟੋਰ ਕਰਕੇ ਰੱਖ ਲਾਂਗੇ। ਜਦੋਂ ਫਿਰ ਆਪਾਂ ਬਣਾਵਾਂਗੇ, ਫਿਰ ਆਪਾਂ ਲਗਾ ਸਕਦੇ ਹਾਂ। ਆਪਣੇ ਮਹਿਮਾਨ ਆਉਂਦੇ ਆ ਘਰ ਦੇ ਵਿੱਚ, ਆਪਾਂ ਇਸ ਤਰੀਕੇ ਨਾਲ ਸ਼ਰਬਤ ਨੂੰ ਤਿਆਰ ਕਰ ਸਕਦੇ ਹਾਂ। ਇੱਥੇ ਮੈਂ ਸਰਵ ਕਰਦੀ ਹਾਂ ਜੀ ਗਲਾਸਾਂ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਪਣਾ ਸ਼ਰਬਤ ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਠੰਡਾ ਠੰਡਾ ਸ਼ਰਬਤ, ਇੱਕਦਮ ਚਿਲਡ ਤੇ ਗਰਮੀ ਤੋਂ ਰਾਹਤ ਦਿੰਦਾ ਇਹ ਸ਼ਰਬਤ। ਜੇਕਰ ਤੁਹਾਨੂੰ ਜੀ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ। ਆਪਾਂ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।